ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗਿਆ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦਿਨ ਹੈਗਾ ਵੀਰਵਾਰ, ਤਰੀਕ ਹੈਗੀ ਆ ਚੌਦਾਂ ਨਵੰਬਰ ਤੇ ਇੱਥੇ ਟਾਈਮ ਹੋ ਚੁੱਕਿਆ ਏ ਤਿੰਨ ਵੱਜ ਚੁੱਕੇ ਨੇ। ਤੇ ਅੱਜ ਹੈਗਾ ਜੀ ਚੌਦਾਂ ਨਵੰਬਰ ਦਾ ਚਿਲਡਰਨ ਡੇ, ਬੱਚਿਆਂ ਦਾ ਦਿਨ ਆ ਜੀ, ਬਾਲ ਦਿਵਸ। ਸਾਰੇ ਬੱਚਿਆਂ ਨੂੰ ਮੇ ਮੇਰੇ ਵੱਲੋਂ ਹੈ ਨਾ, ਸਾਡੇ ਸਾਰੇ ਪਰਿਵਾਰ ਵੱਲੋਂ ਜੀ ਬਹੁਤ ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਕਿ ਹਰ ਇੱਕ ਬੱਚੇ ਦੀ ਹੈ ਨਾ ਮਨੋਕਾਮਨਾ ਪੂਰੀ ਹੋਵੇ, ਜੋ ਉਹਨਾਂ ਨੇ ਸੋਚਿਆ ਹੈ ਉਹ ਆਪਦੀ ਜ਼ਿੰਦਗੀ ਵਿੱਚ ਬਣਨ ਅਤੇ ਆਪਣੇ ਮਾਤਾ ਪਿਤਾ ਦਾ ਨਾਂ ਰੌਸ਼ਨ ਕਰਨ ਸਾਰੇ ਬੱਚੇ ਹੀ, ਅਤੇ ਬਹੁਤ ਬਹੁਤ ਲੰਬੀਆਂ ਲੰਬੀਆਂ ਉਮਰਾਂ ਵਾਲੇ ਹੋਣ ਸਾਰੇ ਬੱਚੇ ਹੈ ਨਾ, ਆਪਦੀ ਜ਼ਿੰਦਗੀ ਨੂੰ ਖੂਬ ਇੰਜੋਏ ਕਰਨ ਅਤੇ ਬੁਰੀਆਂ ਆਦਤਾਂ ਤੋਂ ਬਚੇ ਰਹਿਣ। ਪਰਮਾਤਮਾ ਉਹਨਾਂ ਨੂੰ ਬਚਾ ਕੇ ਰੱਖੇ ਅਤੇ ਸਿੱਧੇ ਰਾਹ ਹੀ ਪਾਏ ਰੱਖੇ ਸਾਰਿਆਂ ਦੇ ਬੱਚਿਆਂ ਨੂੰ ਹੈ ਨਾ, ਕਿਉਂਕਿ ਜੀ ਆਪਣੀ ਜਿਹੜੀ ਜ਼ਿੰਦਗੀ ਆ ਨਾ, ਆਪਣੇ ਬੱਚਿਆਂ 'ਤੇ ਨਿਰਭਰ ਕਰਦੀ ਆ। ਅਤੇ ਜੇ ਆਪਣਾ ਬੱਚਾ ਸਹੀ ਆ ਤਾਂ ਆਪਣੀ ਜ਼ਿੰਦਗੀ ਖੁਸ਼ਹਾਲ ਆ ਹੈ ਨਾ। ਜੇ ਆਪਣਾ ਬੱਚਾ ਹੀ ਗਲਤ ਰਾਹ ਪੈ ਗਿਆ ਨਾ, ਫਿਰ ਬਹੁਤ ਮੁਸ਼ਕਿਲ ਆ ਜੀ ਜ਼ਿੰਦਗੀ ਕੱਢਣੀ, ਕਿਉਂਕਿ ਬੱਚਿਆਂ ਨਾਲ ਆ ਸਭ ਕੁਛ ਹੈ ਨਾ। ਪਰਮਾਤਮਾ ਕਰੇ ਕਿ ਸਾਰਿਆਂ ਦੇ ਬੱਚੇ ਲਾਇਕ ਬਣਨ ਅਤੇ ਆਪਣੇ ਮਾਤਾ ਪਿਤਾ ਦਾ ਆਗਿਆਕਾਰੀ ਬਣਨ। ਮੈਂ ਤਾਂ ਇਹੀ ਅਰਦਾਸ ਕਰਦੀ ਹਾਂ ਹੈ ਨਾ, ਅੱਜ ਦਾ ਦਿਨ ਬਹੁਤ ਵਧੀਆ ਗੁਜ਼ਰੇ ਸਾਰੇ ਬੱਚਿਆਂ ਦਾ। ਅਤੇ ਬਾਕੀ ਜੀ ਆਪਣੇ ਬੱਚਿਆਂ ਨੂੰ ਸਹੀ ਰਾਹ ਪਾਉਣਾ ਹੈ ਨਾ ਆਪਣੇ ਹੱਥ ਹੀ ਹੁੰਦਾ ਏ। ਜੇ ਆਪਾਂ ਬੱਚਿਆਂ ਦੀ ਸਹੀ ਦੇਖਭਾਲ ਕਰਾਂਗੇ ਹੈ ਨਾ, ਬੱਚਿਆਂ ਨੂੰ ਸਹੀ ਰਸਤਾ ਦੱਸਾਂਗੇ, ਫਿਰ ਬੱਚੇ ਵੀ ਸਹੀ ਰਾਹ ਤੁਰਦੇ ਨੇ। ਜੇ ਉਹਨਾਂ ਨੂੰ ਆਪਾਂ ਦੱਸਾਂਗੇ ਵੀ ਮਾੜੇ ਦੀ ਸੰਗਤ ਨਹੀਂ ਕਰਨੀ ਹੈਗੀ ਹੈ ਨਾ, ਕਿਸੇ ਵੀ ਮਾੜੇ ਇਨਸਾਨ ਕੋਲ ਨਹੀਂ ਖੜ੍ਹਨਾ ਹੈਗਾ। ਜੇ ਆਪਾਂ ਬੱਚਿਆਂ ਨੂੰ ਸਮਝਾਵਾਂਗੇ ਕਿ ਉਹ ਬ ਇਨਸਾਨ ਨਹੀਂ ਸਹੀ ਹੈਗਾ ਹੈ ਨਾ, ਵੀ ਤੁਸੀਂ ਉਹਦੇ ਨਾਲ ਦੋਸਤੀ ਨਾ ਪਾਓ, ਤਾਂ ਬੱਚੇ ਕਦੇ ਵੀ ਗਲਤ ਨਾ ਰਾਹ ਨਹੀਂ ਪੈਂਦੇ ਹੈਗੇ। ਆਪਣਾ ਹੀ ਫਰਜ਼ ਹੁੰਦਾ ਹੈ ਨਾ, ਜ਼ਿਆਦਾਤਰ ਜੀ ਮਾਵਾਂ ਦਾ ਹੀ ਫਰਜ਼ ਹੁੰਦਾ, ਕਿਉਂਕਿ ਜੀ ਜ਼ਿਆਦਾਤਰ ਬੱਚੇ ਮਾਵਾਂ ਕੋਲ ਰਹਿੰਦੇ ਨੇ ਹੈ ਨਾ, ਕੋਲ ਰਹਿੰਦੇ ਨੇ। ਡੈਡੀ ਤਾਂ ਚਲੋ ਜੀ ਆਪਾਂ ਕਹਿੰਦੇ ਹਾਂ ਹੈ ਨਾ, ਕਈਆਂ ਦੇ ਕੰਮ ਕਰਦੇ ਹੁੰਦੇ ਨੇ, ਕੋਈ ਖੇਤੀਬਾੜੀ ਦਾ ਕਰਦਾ, ਕੋਈ ਜੋਬ ਕਰਦਾ ਏ, ਬੱਚੇ ਉਹਨਾਂ ਕੋਲ ਜ਼ਿਆਦਾਤਰ ਨਹੀਂ ਰਹਿੰਦੇ ਹੈਗੇ। ਅਤੇ ਆਪਣਾ ਹੀ ਫਰਜ਼ ਹੁੰਦਾ ਹੈ ਨਾ ਬੱਚਿਆਂ ਨੂੰ ਸਮਝਾਉਣ ਦਾ, ਮਾਵਾਂ ਦਾ ਹੀ, ਕਿ ਬੱਚਿਓ ਹੈ ਨਾ ਵੀ ਕਿਸੇ ਵੀ ਗਲਤ ਸੰਗਤ ਵੱਲ ਨਹੀਂ ਜਾਣਾ ਹੈਗਾ। ਅਤੇ ਆਪਣਾ ਹੀ ਫਰਜ਼ ਆ, ਆਪਾਂ ਆਪਣੇ ਬੱਚੇ ਨੂੰ ਹੈ ਨਾ ਗੁਰਸਿੱਖੀ ਨਾਲ ਜੋੜੀਏ ਅਤੇ ਉਹਨੂੰ ਨਸ਼ੇ ਵਗੈਰਾ ਮਤਲਬ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ ਹੈ ਨਾ ਪੰਜਾਬ ਵਿੱਚ, ਆਪਣੇ ਮਤਲਬ ਦੇਖਦੇ ਹੀ ਆਪਾਂ ਹੈ ਨਾ ਕਿਵੇਂ ਨਸ਼ਿਆਂ ਦਾ ਦੌਰ ਚੱਲਦਾ ਏ। ਆਪਣਾ ਹੀ ਫਰਜ਼ ਆ ਬੱਚਿਆਂ ਨੂੰ ਸਮਝਾਉਣ ਦਾ ਕਿ ਕਿਵੇਂ ਨਸ਼ਿਆਂ ਤੋਂ ਦੂਰ ਰਹਿਣਾ ਹੈ ਨਾ ਅਤੇ ਕਿਵੇਂ ਗੁਰਸਿੱਖੀ ਨਾਲ ਜੋੜਨਾ। ਅਤੇ ਮੈਂ ਤਾਂ ਇਹੀ ਕਹੂੰਗੀ ਸਾਰੀਆਂ ਭੈਣਾਂ ਨੂੰ ਹੈ ਨਾ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਸਿੱਖੀ ਨਾਲ ਜੋੜੋ ਅਤੇ ਉਹਨਾਂ ਨੂੰ ਨਸ਼ਿਆਂ ਤੋਂ ਹੈ ਨਾ ਦੂਰ ਰਹਿਣ ਲਈ ਪ੍ਰੇਰਿਤ ਕਰੋ ਅਤੇ ਗੁਰਸਿੱਖ ਬਣਾਓ ਹੈ ਨਾ, ਤਾਂ ਜੋ ਆਪਣਾ ਬੱਚਾ ਹੈ ਨਾ ਗਲਤ ਰਾਹ ਨਾ ਪਵੇ। ਅਤੇ ਪਰਮਾਤਮਾ ਦੇ ਲੜ ਲੱਗ ਜਾਵੇ। ਅਤੇ ਹਰ ਇੱਕ ਭੈਣ ਨੂੰ ਮੈਂ ਤਾਂ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਦੇ ਕੇਸ ਜ਼ਰੂਰ ਰੱਖੋ, ਹੈ ਨਾ, ਕਦੇ ਵੀ ਉਹਨਾਂ ਦੇ ਕੇਸ ਨਾ ਕਟਾਓ। ਮੈਂ ਵੀ, ਹੈ ਨਾ, ਦੇਖ ਲਓ, ਤੁਸੀਂ ਦੇਖਿਆ ਹੀ ਹੈ, ਮੈਂ ਵੀ ਆਪਣੇ ਦੋਹਾਂ ਬੱਚਿਆਂ ਦੇ ਕੇਸ ਰੱਖੇ ਹੋਏ ਨੇ, ਜਦ ਕਿ ਇਹਨਾਂ ਦੇ ਪਾਪੇ ਦੇ ਨਹੀਂ ਹੈਗੇ। ਅਤੇ ਮੈਂ ਨਾ ਸ਼ੁਰੂ ਤੋਂ ਹੀ ਪਹਿਲਾਂ ਇੱਕ ਦੋ ਵਾਰ ਨਾ ਇਹਨਾਂ ਨੇ ਕਟਵਾਤੇ ਸੀਗੇ, ਇਹਦੇ ਪਾਪੇ ਦੇ ਮਗਰ ਲਾ ਕੇ ਨਾ ਸਹਿਜਪ੍ਰੀਤ ਨੇ ਵੀ ਜੂੜਾ ਕਟਵਾਤਾ ਸੀਗਾ ਆਪਦਾ। ਉਸ ਤੋਂ ਬਾਅਦ ਫਿਰ ਮੈਂ ਇਹਦਾ, ਹੈ ਨਾ, ਜੂੜਾ ਨਾ ਦੁਬਾਰਾ ਤੋਂ ਫਿਰ ਛੋਟੇ ਛੋਟੇ ਮਤਲਬ ਚੁੰਡੀਆਂ ਕਰ ਕਰਕੇ ਵਧਾਇਆ। ਮੈਨੂੰ ਪਤਾ ਜਿਸ ਦਿਨ ਨਾ ਇਹਨੇ ਜੂੜਾ ਕਟਵਾਇਆ ਸੀਗਾ, ਮੈਂ ਇਹਦੇ ਨਾਲ ਗੁੱਸੇ ਹੋਈ ਸੀਗੀ। ਅਤੇ ਸਹਿਜਪ੍ਰੀਤ ਨੂੰ ਸ਼ਾਇਦ ਜ਼ਿਆਦਾ, ਸ਼ਾਇਦ ਨਹੀਂ, ਇਹ ਛੋਟਾ ਜਿਹਾ ਸੀਗਾ, ਫਸਟ ਕਲਾਸ 'ਚ ਪੜ੍ਹਦਾ ਸੀਗਾ ਅਤੇ ਇਹਨੇ ਜੂੜਾ ਕਟਵਾਤਾ ਸੀਗਾ। ਮੈਂ ਨਾ ਇਹਦੇ ਨਾਲ ਗੁੱਸੇ ਹੋਈ, ਮੈਂ ਕਿਹਾ ਤੂੰ ਆਪਦੇ ਪਾਪੇ ਦੇ ਮਗਰ ਲੱਗ ਕੇ ਜੂੜਾ ਕਟਵਾਇਆ ਆ। ਅਤੇ ਮੈਂ ਇਹਦੇ ਨਾਲ ਬੋਲੀ ਨਹੀਂ ਸੀਗੀ, ਹੈ ਨਾ। ਅਤੇ ਜਦ ਮੈਂ ਇਹਦੇ ਨਾਲ ਨਾ ਬੋਲੀ ਸਹਿਜਪ੍ਰੀਤ ਦੇ ਨਾਲ, ਹੈ ਨਾ, ਫਿਰ ਨਾ ਇਹ ਰੋ ਪਿਆ, ਕਹਿੰਦਾ ਮੰਮੀ, ਕਹਿੰਦਾ ਤੂੰ, ਕਹਿੰਦਾ ਮੇਰੇ ਨਾਲ ਬੋਲ, ਕਹਿੰਦਾ ਮੈਂ ਅੱਜ ਤੋਂ ਬਾਅਦ ਨਹੀਂ ਜੂੜਾ ਕਟਵਾਉਂਦਾ ਹੈਗਾ, ਹੈ ਨਾ। ਫਿਰ ਮੈਂ ਇਹਨੂੰ ਦੱਸਿਆ, ਮੈਂ ਪੁੱਤ ਮੈਂ ਨਾ ਤੈਨੂੰ ਮੈਂ ਚਾਹੁੰਦੀ ਹਾਂ ਵੀ, ਹੈ ਨਾ, ਵੀ ਤੁਸੀਂ, ਹੈ ਨਾ, ਸਿੱਧੇ ਰਾਹ ਪਵੋ, ਹੈ ਨਾ, ਸਿੱਖੀ ਵਾਲੇ ਪਾਸੇ ਜਾਓ, ਵੀ ਕਦੇ ਵੀ ਤੁਸੀਂ ਆਪਦਾ ਕੇਸ ਨਾ ਕਟਵਾਵੋ। ਅਤੇ ਫਿਰ ਇਹਨੇ ਮੇਰੇ ਨਾਲ ਆਖੇ ਲੱਗ ਕੇ ਦੁਬਾਰਾ ਤੋਂ ਜੂੜਾ ਰੱਖਿਆ ਸੀਗਾ। ਅਤੇ ਚਲੋ, ਹੈ ਨਾ, ਜਦੋਂ ਇਹ ਤੀਜੀ, ਪਤਾ ਨਹੀਂ ਚੌਥੀ, ਮੈਨੂੰ ਪੂਰਾ ਯਾਦ ਨਹੀਂ ਗਾ, ਪਤਾ ਨਹੀਂ ਚੌਥੀ ਕਲਾਸ 'ਚ ਤੀ, ਪਤਾ ਨਹੀਂ ਤੀਜੀ 'ਚ, ਫਿਰ ਇਹਨੇ ਮੇਰੇ ਮਗਰ ਪੈ ਗਿਆ, ਕਹਿੰਦਾ ਮੈਂ ਅੰਮ੍ਰਿਤ ਛਕਣਾ। ਫਿਰ ਮੈਂ ਇਹਨੂੰ ਅੰਮ੍ਰਿਤ ਛਕਾਇਆ ਸੀਗਾ। ਅਤੇ ਇਸੇ ਤਰ੍ਹਾਂ ਹੀ ਮੈਂ ਇਹਨੂੰ, ਹੈ ਨਾ, ਜੋੜਿਆ, ਹੈ ਨਾ, ਗੁਰੂ ਦੇ ਨਾਲ। ਮੈਂ ਇਹਨਾਂ ਨੂੰ ਇਹ ਕਿਹਾ ਹੋਇਆ ਵੀ ਦੇਖੋ, ਹੈ ਨਾ, ਜਿੰਨਾ ਚਿਰ ਮੈਂ ਆ, ਮੈਂ ਤੁਹਾਨੂੰ ਕੇਸ ਨਹੀਂ ਕਟਵਾਉਣ ਦੇਣੇ ਹੈਗੇ। ਉਦੋਂ ਬਾਅਦ ਜੋ ਕੁਛ ਮਰਜ਼ੀ ਕਰਿਓ ਆਪਦੀ ਜ਼ਿੰਦਗੀ 'ਚ, ਪਰ ਮੈਂ ਤੁਹਾਨੂੰ ਕੇਸ ਕਟਵਾਉਣ ਦੀ ਇਜਾਜ਼ਤ ਨਹੀਂ ਦਿੰਦੀ ਹੈਗੀ, ਹੈ ਨਾ। ਹੁਣ ਸਾਡਾ ਜਸਕਰਨ ਵੀ ਕਦੇ ਕਦੇ ਇਹ ਕਹਿ ਦਿੰਦਾ ਬਈ ਮੰਮੀ, ਹੈ ਨਾ, ਵੀ ਮੈਂ ਕੇਸ ਕਟਵਾਉਣੇ ਨੇ, ਪਰ ਜੀ ਮੈਂ ਇਹਨੂੰ ਨਹੀਂ ਕਟਵਾਉਣ ਦਿੰਦੀ। ਮੈਂ ਇਹਨੂੰ ਜਦ ਨਾ ਮਤਲਬ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਬਾਰੇ ਉਦਾਹਰਨਾਂ ਦੇ ਕੇ ਨਾ ਇਹਨੂੰ ਸਮਝਾਉਣ ਲੱਗ ਜਾਂਦੀ ਹਾਂ ਵੀ, ਹੈ ਨਾ, ਵੀ ਨਹੀਂ ਵੀ ਜਸਕਰਨ ਆਪਾਂ ਨੇ ਵਾਲ ਨਹੀਂ ਕਟਵਾਉਣੇ ਹੈਗੇ, ਆਪਾਂ ਨੇ, ਹੈ ਨਾ, ਗੁਰੂ ਗੁਰੂਆਂ ਨਾਲ ਜੁੜਨਾ ਹੈ। ਬਹੁਤ ਔਖਾ ਜੀ ਜਿਹੜੇ ਨਸ਼ੇ ਕਰਦੇ ਨੇ, ਜਿਨ੍ਹਾਂ ਦੇ ਜਿਨ੍ਹਾਂ ਦੇ ਘਰ ਨਸ਼ਾ ਹੈ ਉਹਨਾਂ ਨੂੰ ਪਤਾ ਹੈ ਉਹ ਕਿਵੇਂ ਕਿਸ ਤਰ੍ਹਾਂ ਕੱਟਦੇ ਨੇ ਉਹਨਾਂ ਦੇ ਨਾਲ, ਹੈ ਨਾ। ਮੈਂ ਤਾਂ ਇਹੀ ਕਹੂੰਗੀ ਤੁਸੀਂ ਸਾਰੀਆਂ ਭੈਣਾਂ, ਹੈ ਨਾ, ਆਪਦੇ ਬੱਚੇ ਤੋਂ ਛੋ ਛੋਟੇ ਹੁੰਦੇ ਤੋਂ ਹੀ ਉਹਨੂੰ ਸਮਝਾਵੋ, ਹੈ ਨਾ, ਵੀ ਆਪਾਂ ਨੇ ਗੁਰਸਿੱਖੀ ਵਾਲੇ ਰਾਹ ਜਾਣਾ, ਹੈ ਨਾ, ਵੀ ਨਸ਼ਿਆਂ ਤੋਂ ਬਚ ਕੇ ਰਹੋ। ਜਿੰਨਾ ਬੱਚਿਆਂ ਨੂੰ ਬਚਾ ਸਕਦੇ ਹੋ, ਮੈਂ ਤਾਂ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਨੂੰ ਬਚਾ ਲਓ। ਆਪਾਂ ਹੀ ਆ, ਹੈ ਨਾ, ਆਪਾਂ ਮਾਵਾਂ ਨੇ ਬੱਚਿਆਂ ਨੂੰ ਸੰਭਾਲਣਾ, ਮਾਵਾਂ ਨੇ ਸਿੱਧੇ ਰਾਹ ਪਾਉਣਾ ਹੈ। ਜੇ ਆਪਾਂ ਹੀ, ਹੈ ਨਾ, ਬੱਚੇ ਨੂੰ ਜਦੋਂ ਬੱਚਾ ਕੇਸ ਕਟਵਾਉਂਦਾ ਆਪਾਂ ਖੁਸ਼ ਹੁੰਦੇ ਹਾਂ ਦੇਖ ਕੇ, ਹੈ ਨਾ, ਵੀ ਹਾਂ ਤੂੰ ਸੋਹਣਾ ਲੱਗਦਾ ਵਾਲ ਖੜ੍ਹੇ ਕਰਕੇ। ਸਾਡਾ ਜਸਕਰਨ ਕਦੇ ਕਹਿ ਦਿੰਦਾ ਮੰਮੀ ਮੈਂ ਵੀ ਵਾਲ ਖੜ੍ਹੇ ਕਰਨੇ ਆ। ਮੈਂ ਕਹਿੰਦਾ ਨਹੀਂ ਪੁੱਤ, ਜਿਹੋ ਜਿਹੀ ਜਿਹੜੀ ਸਿੱਖੀ ਨਾਲ, ਹੈ ਨਾ, ਆਪਣਾ ਇਹ ਮਤਲਬ ਰੋਹਬ ਬਣਦਾ, ਹੈ ਨਾ, ਉਹ ਕਦੇ ਵੀ ਵਾਲ ਕਟਵਾ ਕੇ ਨਹੀਂ ਬਣਦਾ। ਮੈਂ ਇਹਨੂੰ ਬਹੁਤ ਸਮਝਾਉਂਦੀ ਹਾਂ।
ਅਤੇ ਕਦੇ ਵੀ ਤੁਸੀਂ ਤੁਸੀਂ ਵੀ ਖੁਸ਼ ਨਾ ਹੋਇਓ ਵੀ ਤੁਹਾਡੇ ਬੱਚੇ ਨੇ ਵਾਲ ਕਟਵਾ ਦਿੱਤੇ ਹੈ ਨਾ, ਵੀ ਤੁਸੀਂ ਖੁਸ਼ ਹੋਵੋ। ਨਹੀਂ ਜੀ, ਉਹਨਾਂ ਉਹਨਾਂ ਨੂੰ ਦੱਸੋ ਹੈ ਨਾ ਵੀ ਵਾਲਾਂ ਦੀ ਬਹੁਤ ਅਹਿਮੀਅਤ ਆਪਣੀ ਜ਼ਿੰਦਗੀ ਦੇ ਵਿੱਚ, ਅਤੇ ਗੁਰੂ ਜੀ ਨੇ ਆਪਣੇ ਖਾਤਰ ਕਿੰਨੀਆਂ ਕੁਰਬਾਨੀਆਂ ਕੀਤੀਆਂ ਹੈ ਨਾ। ਅਤੇ ਬਸ ਜੀ ਬੱਚਿਆਂ ਨੂੰ ਇਹੀ ਕਿਹਾ ਕਰੋ ਵੀ ਨਹੀਂ, ਵਾਲ ਨਹੀਂ ਕਟਵਾਉਣੇ। ਮੈਂ ਤਾਂ ਇਹੀ ਕਹੂੰਗੀ ਤੁਸੀਂ ਵੀ ਭੈਣੋ ਆਪਦੀਆਂ ਹੈ ਨਾ ਬੱਚਿਆਂ ਦੇ ਜਿੰਨਾ ਹੋ ਸਕੇ ਮਤਲਬ ਕੇਸ ਧਾਰੀ ਬਣਾਓ ਆਪਦੇ ਬੱਚਿਆਂ ਨੂੰ ਅਤੇ ਸਿੱਖੀ ਨਾਲ ਜੋੜੋ। ਮੇਰੀ ਇਹੀ ਕੋਸ਼ਿਸ਼ ਆ ਕਿ ਮੈਂ ਆਪਦੇ ਬੱਚਿਆਂ ਨੂੰ ਹੈ ਨਾ ਸਿੱਖੀ ਨਾਲ ਜੋੜੀ ਰੱਖਾਂ। ਅਤੇ ਬਸ ਜੀ ਹੁਣ ਮੈਨੂੰ ਸਹਿਜਪ੍ਰੀਤ ਦਾ ਤਾਂ ਚਲੋ ਹੈਗਾ ਹੀ ਆ ਵੀ ਉਹ ਤਾਂ ਉਹਨੇ ਤਾਂ ਆਪਦੇ ਮਨ ਨਾਲ ਅੰਮ੍ਰਿਤ ਛਕ ਲਿਆ। ਬਸ ਮੈਨੂੰ ਹੁਣ ਸਹਿ ਆਪਦੇ ਜਸਕਰਨ ਦਾ ਏ ਵੀ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਨਾ ਅੰਮ੍ਰਿਤਧਾਰੀ ਬਣ ਜਾਵੇ। ਉਹਨੂੰ ਵੀ ਮੈਂ ਕਹਿੰਦੀ ਹਾਂ, ਉਹ ਕਹਿੰਦਾ ਹਾਲੇ ਮੰਮੀ ਮੈਂ ਛੋਟਾ ਏ, ਵੀ ਹਾਲੇ ਨਹੀਂ ਕਹਿੰਦਾ ਮੈਂ ਛਕਣਾ ਹੈਗਾ। ਅਤੇ ਮੈਂ ਉਹਦੇ 'ਤੇ ਵੀ ਪੂਰਾ ਜ਼ੋਰ ਲਾਇਆ ਹੋਇਆ, ਉਹਨੂੰ ਵੀ ਛਕਾਉਂਗੀ। ਅਤੇ ਮੇਰੀ ਦਿਲੀ ਤਮੰਨਾ ਹੈ ਕਿ ਮੈਂ ਹੈ ਨਾ ਆਪਣੇ ਬੱਚਿਆਂ ਨੂੰ ਵੀ ਸਿੱਖ ਸਿੱਖੀ ਸਰੂਪ 'ਚ ਦੇਖਾਂ ਹੈ ਨਾ। ਨਸ਼ਿਆਂ ਤੋਂ ਹੈ ਨਾ ਬਚਾ ਲਈਏ, ਬਹੁਤ ਜ਼ਰੂਰੀ ਆ। ਅੱਜ ਕੱਲ੍ਹ ਜਿਹੜਾ ਸਮਾਂ ਚੱਲ ਰਿਹਾ ਹੈ, ਕੋਈ ਵੀ ਕੋਈ ਵੀ ਨਹੀਂ ਜਰਦਾ ਹੈਗਾ ਕਿ ਬੱਚਾ ਆਪਣਾ ਹੈ ਨਾ ਸਿੱਧੇ ਰਾਹ ਪਵੇ। ਇਹ ਆਪਾਂ ਨੇ ਪਾਉਣਾ ਜੀ। ਬਹੁਤ ਦੁਨੀਆ ਬੈਠੀ ਆ ਬੱਚਿਆਂ ਨੂੰ ਕੁਰਾਹੇ ਪਾਉਣ ਲਈ ਹੈ ਨਾ, ਅਤੇ ਪਰ ਆਪਣੀ ਥੋੜ੍ਹੀ ਜਿਹੀ ਕੋਸ਼ਿਸ਼ ਆ ਨਾਲ ਜੇ ਬੱਚਾ ਆਪਣਾ ਸਿੱਧੇ ਰਾਹ ਪੈ ਜਾਵੇ, ਕੋਈ ਮਾੜੀ ਗੱਲ ਨਹੀਂ ਗੀ ਹੈ ਨਾ। ਬਸ ਜੀ ਦੋਏ ਵੇਲੇ ਅਰਦਾਸ ਕਰਿਆ ਕਰੋ, ਹੇ ਪਰਮਾਤਮਾ, ਵੀ ਅਸੀਂ ਆਪਦੇ ਬੱਚਿਆਂ ਦੇ ਨਾਲ ਨਹੀਂ ਰਹਿ ਸਕਦੇ ਹੈਗੇ, ਤੁਸੀਂ ਹੈ ਨਾ ਇਹਨਾਂ 'ਤੇ ਹੱਥ ਦੇ ਕੇ ਤੁਸੀਂ ਬਚਾਉਣਾ ਇਹਨੂੰ, ਕਿਉਂਕਿ ਜੇ ਆਪਾਂ ਆਪਾਂ ਆਪਣੇ ਬੱਚਿਆਂ ਦੀ ਕਿਤੇ ਵੀ ਰਾਖੀ ਨਹੀਂ ਕਰ ਸਕਦੇ ਹੈਗੇ, ਬਸ ਉਹ ਪਰਮਾਤਮਾ ਦੇ ਸਿਰ 'ਤੇ ਛੱਡ ਦਿਓ, ਉਹੀ ਆ ਉਹਨਾਂ ਦਾ ਹੈ ਨਾ। ਉਹਨੇ ਇਹਨਾਂ ਦੀ ਹਰ ਜਗ੍ਹਾ ਰਕਸ਼ਾ ਕਰਨੀ ਆ, ਉਹਨੇ ਸਿੱਧੇ ਰਾਹ ਪਾਈ ਰੱਖਣੇ ਨੇ। ਮੈਂ ਹਰ ਵੇਲੇ ਇਹੀ ਅਰਦਾਸ ਕਰਦੀ ਹਾਂ ਵੀ ਪਰਮਾਤਮਾ ਤੂੰ ਹੀ ਇਹਨਾਂ ਨੂੰ ਹੈ ਨਾ ਸੁਮੱਤ ਬਖਸ਼ੀ, ਵੀ ਬੁਰੀਆਂ ਆਦਤਾਂ ਤੋਂ ਬਚਾਈ ਰੱਖੀ। ਮੈਂ ਤਾਂ ਇਹੀ ਕਹਿੰਦੀ ਹੁੰਦੀ ਹਾਂ। ਬਾਕੀ ਆਪਣੇ ਪਿੰਡ ਵੀ ਸਿੱਖੀ ਨਾਲ ਸੰਬੰਧਿਤ ਬੱਚਿਆਂ ਨੇ ਹੈ ਨਾ ਉਹ ਕਰਿਆ ਏ, ਦਸਤਾਰ ਮੁਕਾਬਲਾ ਕਰਵਾਉਣ ਲੱਗੇ ਨੇ ਆਪਣੇ ਐਤਵਾਰ ਦਾ, ਅਗਲੇ ਐਤਵਾਰ ਦਾ। ਅਤੇ ਉੱਥੇ ਨਾ ਮਤਲਬ ਉਹੀ ਬੱਚਾ ਭਾਗ ਲੈ ਸਕਦਾ ਜਿਹਦੇ ਮਤਲਬ ਜੂੜਾ ਰੱਖਿਆ ਹੋਵੇ, ਅਤੇ ਵਧੀਆ ਤੋਂ ਵਧੀਆ ਜਿਹੜੇ ਪੱਗ ਬੰਨਣਗੇ ਉਹਨਾਂ ਨੂੰ ਬੱਚਿਆਂ ਨੂੰ ਸਨਮਾਨਿਤ ਵੀ ਕਰਨਗੇ ਹੈ ਨਾ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਇਹ ਉਪਰਾਲਾ ਬੱਚਿਆਂ ਦਾ, ਵੀ ਇਹਦੇ ਨਾਲ ਵੀ ਹੈ ਨਾ ਬੱਚੇ ਦਸਤਾਰ ਸਜਾਉਣਗੇ ਅਤੇ ਵੱਧ ਤੋਂ ਵੱਧ ਗਾਹਾਂ ਨੂੰ ਕੇਸਧਾਰੀ ਹੋਣਗੇ ਹੈ ਨਾ। ਅਤੇ ਬਹੁਤ ਵਧੀਆ ਜੀ, ਇੱਦਾਂ ਹੈ ਨਾ ਵੱਧ ਚੜ੍ਹ ਕੇ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਹੈ, ਤਾਂ ਜੋ ਆਪਾਂ ਆਪਣੇ ਬੱਚਿਆਂ ਨੂੰ ਇਸ ਹੈ ਨਾ ਬੁਰੀਆਂ ਆਦਤਾਂ ਤੋਂ ਬਚਾ ਸਕੀਏ, ਨਸ਼ਿਆਂ ਤੋਂ ਦੂਰ ਰੱਖ ਸਕੀਏ। ਮੈਨੂੰ ਤਾਂ ਬਹੁਤ ਵਧੀਆ ਲੱਗਿਆ ਜਦੋਂ ਪਤਾ ਲੱਗਿਆ ਵੀ ਆਪਣੇ ਗੁਰਦੁਆਰਾ ਸਾਹਿਬ ਇਹ ਪ੍ਰੋਗਰਾਮ ਕਰਨਾ ਹੈ ਦਸਤਾਰ ਵਾਲਾ। ਅਤੇ ਸ਼ਰਤ ਵੀ ਮੈਨੂੰ ਬਹੁਤ ਵਧੀਆ ਲੱਗੀ ਆ ਵੀ ਜਿਹੜੇ ਬੱਚੇ ਦਾ ਜੂੜਾ ਰੱਖਿਆ ਹੋਇਆ ਉਹੀ ਭਾਗ ਲਊਗਾ, ਵਾਲ ਜਿਹਦੇ ਵਾਲ ਕੱਟੇ ਹੋਣਗੇ ਉਹ ਬੱਚਾ ਨਹੀਂ ਭਾਗ ਲਊਗਾ। ਬਹੁਤ ਵਧੀਆ ਜੀ ਹੈ ਨਾ। ਨਹੀਂ ਤਾਂ ਜੀ ਕਈ ਬੱਚੇ ਕੇਸ ਕਟਾ ਦਿੰਦੇ ਨੇ, ਦਸਤਾਰਾਂ ਸਜਾਉਂਦੇ ਨੇ, ਪਰ ਜੀ ਨਹੀਂ, ਕੇਸ ਨਾ ਕਟਵਾਓ ਅਤੇ ਦਸਤਾਰਾਂ ਵੱਧ ਤੋਂ ਵੱਧ ਸਜਾਓ ਹੈ ਨਾ, ਮੈਂ ਤਾਂ ਇਹੀ ਕਹੂੰਗੀ। ਅਤੇ ਇੰਨਾ ਕਿੰਨਾ ਕੁ ਵਜ਼ਨ ਆ ਜੀ ਆਪਣੇ ਸਿਰ 'ਤੇ ਵਾਲਾਂ ਦਾ, ਜਿਹੜਾ ਆਪਾਂ ਸੰਭਾਲ ਨਹੀਂ ਸਕਦੇ ਹੈਗੇ ਵਾਲ। ਅਤੇ ਨਹੀਂ ਜੀ, ਕੇਸ ਨਾ ਕਟਵਾਇਆ ਕਰੋ, ਆਪਦੇ ਵਾਲ ਜ਼ਰੂਰੀ ਨੇ, ਆਪਣੇ ਵਾਲ ਰੱਖੋ, ਕੇਸਧਾਰੀ ਬਣੋ ਹੈ ਨਾ, ਪਰਮਾਤਮਾ ਨਾਲ ਜੁੜੋ।
ਬਸ ਜੀ, ਮੈਂ ਤਾਂ ਇਹੀ ਕਹੂੰ ਕਹੂੰਗੀ ਜੀ ਹੈ ਨਾ, ਸਾਰੇ ਬੱਚਿਆਂ ਨੂੰ ਪਰਮਾਤਮਾ ਹੈ ਨਾ ਸਮੱਤ ਬਖਸ਼ੇ ਅਤੇ ਸਿੱਧੇ ਰਾਹੀਂ ਪਾਈ ਰੱਖੇ, ਨਸ਼ਿਆਂ ਤੋਂ ਬਚਾਈ ਰੱਖੇ ਹੈ ਨਾ। ਅਤੇ ਬਾਕੀ ਜੀ ਫੇਰ ਤੋਂ ਦੁਬਾਰਾ ਤੋਂ ਸਾਰਿਆਂ ਨੂੰ ਹੈਪੀ ਚਿਲਡਰਨਸ ਡੇ ਹੈ ਨਾ ਸਾਰਿਆਂ ਨੂੰ, ਅਤੇ ਬਾਲ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ ਜੀ। ਬਾਕੀ ਮਾਵਾਂ ਨੂੰ ਵੀ ਵਧਾਈਆਂ ਹੈ ਨਾ, ਮੇਰੀਆਂ ਭੈਣਾਂ ਨੂੰ ਵੀ, ਜਿਨ੍ਹਾਂ ਦੇ ਬੱਚੇ ਛੋਟੇ ਛੋਟੇ ਨੇ ਹੈ ਨਾ। ਆਪਦੇ ਬੱਚਿਆਂ ਨੂੰ ਗੁਰਸਿੱਖੀ ਨਾਲ ਜੋੜੋ। ਮੈਂ ਤਾਂ ਇਹੀ ਕਹੂੰਗੀ, ਵੱਧ ਤੋਂ ਵੱਧ ਉਹਨਾਂ ਨੂੰ ਹੈ ਨਾ ਪ੍ਰੇਰਿਤ ਕਰੋ ਵੀ ਬੁਰੀਆਂ ਆਦਤਾਂ ਤੋਂ ਦੂਰ ਰਹਿਣ। ਬਸ ਜੀ, ਕਿਸੇ ਵੀ ਮਾੜੇ ਬੰਦੇ ਦੀ ਸੰਗਤ ਨਾ ਕਰੋ। ਜੇ ਆਪਾਂ ਮਾੜੇ 'ਚ ਜਾ ਕੇ ਬੈਠਾਂਗੇ, ਫਿਰ ਤਾਂ ਬੱਚਾ ਜੀ ਮਾੜੇ ਪਾਸੇ ਲੱਗਦਾ ਹੀ ਆ। ਬਸ ਜੀ, ਬੱਚਿਆਂ ਨੂੰ ਮਾੜੇ ਪਾਸਿਓਂ ਬਚਾਈ ਰੱਖੋ। ਬਾਕੀ ਜੀ ਉਹਨਾਂ ਨੂੰ ਗੁਰਦੁਆਰਾ ਸਾਹਿਬ ਭੇਜ ਦਿਆ ਕਰੋ, ਪਾਠ ਕਰਵਾਇਆ ਕਰੋ ਵੱਧ ਤੋਂ ਵੱਧ, ਤਾਂ ਜੋ ਬੱਚਾ ਹੈ ਨਾ, ਤੁਸੀਂ ਵੀ ਅਰਦਾਸ ਕਰਿਆ ਕਰੋ ਵੀ ਬੱਚਾ ਆਪਣਾ ਸਿੱਧੇ ਰਾਹੇ ਪਵੇ। ਹੋਰ ਇਹ ਤੋਂ ਉੱਤੇ ਜੀ ਮੈਂ ਹੋਰ ਕੁਛ ਨਹੀਂ ਕਹਿ ਸਕਦੀ ਹੈਗੀ। ਬਸ ਜੀ, ਮੈਂ ਤਾਂ ਇਹੀ ਕਹੂੰਗੀ ਕਿ ਸਾਰੀਆਂ ਭੈਣਾਂ ਦੇ ਬੱਚੇ ਖੁਸ਼ਹਾਲ ਰਹਿਣ ਹੈ ਨਾ, ਆਪਦੀ ਜ਼ਿੰਦਗੀ ਵਿੱਚ ਖੂਬ ਤਰੱਕੀ ਕਰਨ। ਬਾਕੀ ਜੀ ਜੇਕਰ ਅੱਜ ਦੀ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਤੇ ਨਾਲ, ਤਦ ਤੱਕ ਲਈ ਓਕੇ, ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।